ਮਿਸਤਰੀ ਤਾਂ ਐਂ ਭੱਜੇ ਸਾਡੇ ਕੋਲੋਂ ਲੈਂਟਰ ਪਾ ਕੇ ਜਿਵੇਂ ਅਸੀਂ ਇਹਨਾਂ ਨੂੰ ਫੜ ਲੈਣ ਲੱਗੇ ਆ।
ਮੀਟਰ 'ਚ ਨਾ ਪਾਣੀ ਪਾ ਦਿਓ ਕਿਤੇ।
ਹੈਂ ਵੀਰੇ, ਮੈਂ ਤੁਸੀਂ ਤਾਂ ਐਂ ਲੈਂਟਰ ਪਾ ਕੇ ਭੱਜੇ ਕਿ ਜਿਵੇਂ ਅਸੀਂ ਤੁਹਾਨੂੰ ਫੜ ਹੀ ਲੈਣਾ ਕਿ ਮੁੜ ਕੇ ਛੱਡਣਾ ਹੀ ਨਹੀਂ।
ਇਹ ਆਏ ਵੀ ਸਿਖਰ ਦੁਪਹਿਰੇ ਨੇ।
ਹੁਣ ਸਿਖਰ ਦੁਪਹਿਰੇ ਆਏ ਕਿ ਅੰਦਰ ਸੁੱਤੇ ਹੋਣਗੇ ਤੇ ਅਸੀਂ ਚੋਰੀ ਚੋਰੀ ਕੰਮ ਕਰਕੇ ਤੇ ਚਲੇ ਜਾਵਾਂਗੇ।
ਅਸੀਂ ਤਾਂ ਚੋਰੀ ਨਹੀਂ, ਤਾਂ ਆਪਦਾ ਡਿਊਟੀ ਕਰਕੇ ਆਏ।
ਡਿਊਟੀ।
ਆ ਪਰਨਾਲਾ ਹੀ ਲਾਤਾ ਵੇਲਾ।
ਆ ਲਾਤਾ, ਪੰਡਾਲਾ ਲਾਤਾ ਤੁਹਾਡਾ।
ਇਹ ਇੱਧਰ ਲਾਤਾ ਜੀ ਬਸ।
ਇਹ ਇੱਧਰ ਲਾਤਾ ਕਿ ਸ਼ਾਰਟਕਟ ਕੰਮ ਬੜਾ ਲੰਬਾ ਨਹੀਂ ਪੈਂਦਾ।
ਹੋਰ ਜੀ, ਸਾਨੂੰ ਐਂ ਆ ਵੀ ਆਪਦਾ ਪਾਣੀ ਦਾ ਫਿਰ ਤੁਸੀਂ ਕੰਮ ਬਣਾ ਕੇ ਨਹੀਂ ਗਏ ਹੈਗੇ।
ਹੋਰ।
ਹਾਂ, ਇਹ ਤਾਂ ਗੱਲ ਹੈਗੀ। ਉੱਧਰ ਆਪਾਂ ਪੁਰਸਕਾਰ ਵੀ ਲਾਤਾ ਜਿਹੜਾ ਤੁਹਾਨੂੰ ਦਿੱਤਾ ਸੀ ਕੱਲ ਲੈਂਟਰ ਪਾਏ ਤੇ।
ਠੀਕ ਹੈ ਜੀ।
ਠੀਕ ਹੈ। ਤੇ ਲਓ ਜੀ, ਸਤਿ ਸ਼੍ਰੀ ਅਕਾਲ, ਨਵੇਂ ਵਲੌਗ ਤੁਹਾਡਾ welcome ਆ। ਵਲੌਗ ਅੱਜ ਮੈਂ ਆਪਣਾ ਫੇਸ ਨਹੀਂ ਸਾਹਮਣੇ ਕੀਤਾ, ਲਓ ਮੈਂ ਤੁਹਾਨੂੰ ਦਿਖਾ ਹੀ ਦਿੰਦੀ ਆ। ਸਤਿ ਸ਼੍ਰੀ ਅਕਾਲ, ਨਵੇਂ ਵਲੌਗ ਤੁਹਾਡਾ welcome ਆ। ਨਵਾਂ ਵਲੌਗ ਸ਼ੁਰੂ ਕੀਤਾ 2 ਵਜੇ। ਤੇ ਅੱਜ ਬਿਲਕੁਲ ਵਲੌਗ ਸ਼ੁਰੂ ਕਰਨ ਨੂੰ ਜੀ ਨਹੀਂ ਕਰ ਰਿਹਾ। ਸਾਡਾ ਦਮੂ ਜਿਹੜਾ ਉਹ ਹੋ ਗਿਆ ਬਿਮਾਰ। ਉਹ ਮੈਂ ਤੁਹਾਨੂੰ ਦਿਖਾਨੀ ਆ, ਤੁਸੀਂ ਅਮਨ ਦੇ ਵਲੌਗ 'ਚ ਦੇਖਿਆ ਹੋਣਾ। ਮੈਂ ਤੇ ਇਹ ਹੈਰਾਨ ਹੋ ਗਈ ਆ ਕਿ ਦਮਨ ਅਚਾਨਕ, ਦਮਨ ਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ। ਮੇਰੇ ਨਾਲ ਵੀਡੀਓ ਸ਼ੂਟ ਕਰਾ ਰਹੀ ਸੀ ਸੂਟਾਂ ਦੀ ਤੇ ਉੱਥੇ ਵਿਚਾਰੀ ਨੂੰ ਚੱਕਰ ਆਏ, ਡਿੱਗ ਗਏ। ਫਟਾਫਟ ਅਸੀਂ ਡਾਕਟਰ ਨੂੰ ਬੁਲਾਇਆ ਤੇ ਡਾਕਟਰ ਕਹਿੰਦਾ ਕਿ ਇਹਨਾਂ ਦਾ ਬੀਪੀ ਬਹੁਤ ਡਾਊਨ ਹੋਇਆ ਪਿਆ। ਤੁਸੀਂ ਦੇਖੋ ਕਿ ਇਹ ਇੰਨੇ ਬੱਚੇ ਦਾ ਬੀਪੀ ਡਾਊਨ ਹੋ ਗਿਆ ਤੇ ਗਲਤ ਗੱਲ ਹੈ ਨਾ ਇਹ। ਤੇ ਬੜੀ ਟੈਨਸ਼ਨ ਹੋਈ ਪਈ ਉਦੋਂ ਦੀ, ਦਿਮਾਗ ਤੇ ਇੰਨੀ ਟੈਨਸ਼ਨ ਹੋਈ ਪਈ ਪੁੱਛੋ ਨਾ। ਤੇ ਬਸ ਹੁਣੇ ਹੀ ਥੋੜਾ ਚਿਰ ਉੱਠੀ ਸੀ ਵਿਚਾਰੀ, ਬੈਠੀ ਸੀ ਤੇ ਡਾਕਟਰ ਸਾਹਿਬ ਨੇ ਦਮੂ ਕਿਹਾ ਪਾਣੀ ਪੀਣਾ, ਲਿਆ ਮੈਨੂੰ ਗਲਾਸ ਫੜਾ, ਮੈਂ ਪਾਣੀ ਭਰ ਕੇ ਲਿਆਵਾਂ। ਉਹਨਾਂ ਨੇ ਕਿਹਾ ਕਿ 2 ਲੀਟਰ ਸਾਰੇ ਬੱਚਿਆਂ ਨੂੰ ਮਤਲਬ ਪਾਣੀ ਤੁਸੀਂ ਪਿਆਣਾ ਹੀ ਪਿਆਣਾ, ਇੱਕ ਤਰ੍ਹਾਂ ਦਾ 2 ਲੀਟਰ ਪਾਣੀ ਪੀਣਾ ਹੀ ਪੀਣਾ। ਚਾਰਜਿੰਗ ਤੇ ਲਾ ਦੇ ਪੁੱਤ, ਫੋਨ ਇਹ ਵੀ ਲਾ ਦੇ।
ਇੱਥੇ ਪਾਣੀ ਤੋਂ ਬਹੁਤ ਬਾਤ ਕਰੀ ਸਾਨੂੰ ਹੁਣ ਦੁੱਧ ਗਰਮ ਹੋਵੇ ਆਪਾਂ ਦੁੱਧ ਦਾ ਸਾਰਿਆਂ ਦਮੂ ਨੂੰ ਸਣੇ ਸਾਰਿਆਂ ਨੂੰ ਗਲਾਸ ਗਲਾਸ ਦੁੱਧ ਦਾ ਦੇ ਦੇ।
ਕੀ ਕਿਉਂ ਰੋਟੀ ਨਹੀਂ ਬਣਾਈ?
ਰੋਟੀ ਦਾ ਵੀ ਮੈਂ ਪਾਣੀ ਬਣਾਈ ਰੇਤਾ।
ਲੈ ਨਾਲ ਝਾੜੂ ਵੀ ਲਾ ਰਿਹਾ ਅਗਲਾ।
ਸਕ੍ਰੈਚ ਵੀ ਪਾਇਆ, ਉਹ ਵੀ ਸਾਫ਼ ਕਰੋ।
ਸਕ੍ਰੈਚ ਤਾਂ ਹੁਣ ਟਾਇਲਾਂ ਟੂਲਾ ਵਿੱਚ ਹੀ ਦੱਬੀਆਂ ਜਾਣੀਆਂ ਜਿੱਧਰ ਘਰ ਨਿਕਲਿਆ ਸਾਰਾ ਕੁਝ। ਹੁਣ ਸਕ੍ਰੈਚ ਜਿੰਨੇ ਮਰਜ਼ੀ ਪਈ ਜਾਣ।
ਮੈਂ ਤਾਂ ਪ੍ਰਧਾਨ ਨੂੰ ਕਿਹਾ, ਮੈਂ ਆਹ ਬਾਥਰੂਮ ਕਰੋ ਬੰਦ, ਬਣਾਓ ਉੱਥੇ ਸਟੋਰ, ਨਾਲ ਤਾਂ ਪੇਟੀਆਂ ਨਾਲੇ ਦਾਣੇ ਢੋਲੇ ਦਾ ਬੂਹਾ ਖੁੱਲਾ ਹੋ ਜਾਣਾ ਇਧਰੋਂ।
ਹੂੰ ਹੂੰ ਹਾਂ, ਆਹੋ, ਤੇ ਆ ਭੰਨ ਕੇ ਬੂਹਾ ਖੁੱਲਾ ਹੋ ਜਾਣਾ।
ਠੀਕ ਹੈ, ਖੁੱਲਾ ਹੋ ਜਾਣਾ ਹੈ ਤੇ ਚੁੱਪ ਕਰਕੇ ਇੱਕ ਮੈਂ ਬਾਹਰ ਇੱਕ ਵਾਸ਼ਰੂਮ ਬਣਾ ਲਓ
ਹਾਂ ਆ ਸਹੀ, ਨਾਲੇ ਬਾਹਰ ਦਾ ਬਾਹਰ।
ਪਲਾਟ ਦੇ ਕਮਰੇ ਤੇ ਉਧਰ ਜਾਇਆ ਕਰਾਂਗੇ।
ਵਿੱਚ ਹੀ ਨਹਾਉਣ ਵਿੱਚ।
ਕਈ ਤੁਹਾਨੂੰ ਵੜਨ ਨਹੀਂ ਦੇਣਾ।
ਇਧਰੋਂ ਬਾਹਰ ਕਰ ਛੋੜ ਲੈਂਦੇ ਆਪਾਂ ਇੱਧਰੋਂ।
ਇਧਰੋਂ ਕੱਢ ਲਾਂਗੇ ਨਾ।
ਨਵਦੀਪ ਦਾ ਫੋਨ ਆਇਆ ਸੀ, ਨਵਦੀਪ ਦਾ, ਕਹਿੰਦੀ ਕੰਧਾਂ ਨਾ ਮਾਰਿਓ। ਮੈਂ ਕੰਧਾਂ ਕੀ ਵੱਜਣੀਆਂ ਇੱਥੋਂ ਦੇ ਵਿੱਚੋਂ ਦੀ।
ਰਵਦੀਪ ਦਾ?
ਨਵਦੀਪ ਦਾ ਲਹਿਰੇ ਤੋਂ।
ਅੱਛਾ,
ਮੈਂ ਕੰਧਾਂ ਕੁੰਧਾਂ ਨਹੀਂ ਵੱਜਣੀਆਂ ਹੈਗੀਆਂ।
ਕੰਧਾਂ ਨਹੀਂ ਮਾਰਦੇ ਹੈਗੇ।
ਆਓ ਚਲੋ ਕਦੇ ਜਾਇਆ ਕਰੋ, ਫਿਰ ਸਾਫ਼ ਵੀ ਕਰਾਇਆ ਕਰੋ ਬਾਥਰੂਮ, ਠੀਕ ਹੈ?
ਨਹੀਂ, ਉਹ ਤੇ ਨਾਲ ਦੀ ਨਾਲ ਜਿਹੜਾ ਨਾਲ ਜਿਹੜਾ ਕਰੇ ਆ ਉੱਥੇ ਐਲਬਮ ਲਪੇਟੀ ਤੇ ਇਥੋਂ ਸਾਰੇ ਸੂਟ ਹੱਥ ਮਾਰਨਾ ਥੱਲੇ।
ਜਿਹੜਾ ਜਾਊਗਾ ਸਾਫ਼ ਵੀ ਕਰੂਗਾ।
ਅੱਛਾ, ਉਹ ਵਾਲੇ ਸੂਟ ਕਹਿ ਰਹੀ
ਹਾਂ, ਮੈਨੂੰ ਮੇਰਾ ਨਾਂ ਲਾ ਰਿਹਾ ਕੁਲਵਿੰਦਰ, ਕਹਿੰਦਾ ਭਾਬੀ ਨੇ ਸਿੱਟੇ ਹੋਣੇ।
ਹਾਂ, ਹੋਰ ਕਿਹੜੇ ਕਹਿੰਦੀ ਮੈਂ? ਹਾਂ, ਕਹਿੰਦੇ ਮੇਰੀ ਭਾਬੀ ਨੂੰ ਤੁਸੀਂ ਭਾਬੀ ਨਾਲ ਆ ਮੈਂ ਇਧਰ ਆ ਇੱਧਰ।
ਮੈਂ ਕਿਤੇ ਆਹ ਵਾਲੇ ਕਹਿ ਰਹੇ, ਇੱਧਰ ਵਾਲੇ।
ਕੁਲਵਿੰਦਰ, ਤੂੰ ਮੇਰੇ ਤੇ ਗਲਤ ਇਲਜ਼ਾਮ ਲਾਇਆ, ਗਲਤ ਗੱਲ ਹੈ ਤੇਰੀ। ਆਹ ਕੋਰੀਅਰ ਕਿ ਦਿਓਰ ਨੇ ਲਾਇਆ ਭਾਬੀ ਤੇ ਗਲਤ ਇਲਜ਼ਾਮ।
ਦਿਓਰ ਨੇ ਲਾਇਆ ਭਾਬੀ ਤੇ ਗੱਲ ਤੇ ਜਾਮ।
ਇਹੀ ਟਾਈਟਲ ਪਾ ਦਾਂਗੇ, ਇਹੀ ਟਾਈਟਲ ਪਾਵਾਂਗੇ ਅੱਜ, ਲੈ ਦੇਖੀ ਜਾਊਗੀ।
ਅੱਜ ਅੱਜ ਟਾਈਟਲ ਹੋਰ ਚੱਲਦੇ ਆਏ ਜੇ। ਹੋਰ ਹਾਂ ਹੋਰ।
ਉਹ ਕੋਰੀਅਰ ਨਹੀਂ ਲੈ ਕੇ ਜਾਣੇ ਆ ਕੀਤੇ ਪਏ ਨੇ। ਲੈ ਅਮਨ ਟੇਬਲ ਆ ਕੰਮ ਲਿਆਂਦਾ ਅੜੀਏ ਮੇਰਾ ਸਾਫ਼ ਕੀਤਾ।
ਹਾਂ, ਮੈਂ
ਵੇਲਾ ਤੁਸੀਂ ਅਮਨ ਦੇ ਵਲੌਗ 'ਚ ਦੇਖਿਆ ਸੀ, ਆਹ ਟੇਬਲ ਬਾਹਰੋਂ ਸਾਫ਼ ਸੂਫ ਕਰਕੇ ਚੱਕਿਆ ਸੀ।
ਟੇਬਲ ਵੀ ਨਹੀਂ ਖਾਲੀ ਚੱਲਣ। ਲਓ ਏਦਾਂ ਤੁਸੀਂ ਪ੍ਰਿੰਟ ਸੂਟਾਂ ਉੱਤੇ ਵੀ ਵਰਕ ਵਗੈਰਾ ਕਰਾ ਸਕਦੇ ਹੋ।
ਵਰਕ ਬਹੁਤ ਸੋਹਣਾ ਵਰਕ ਹੋਇਆ।
ਦੇਖੋ ਜੀ ਕਿੰਨਾ ਸੋਹਣਾ ਵਰਕ ਹੋਇਆ ਹੈ। ਦੇਖ ਮੈਂ ਗਗਨ ਦਾ ਦੇਖ ਕੇ ਆਉਣ ਲੱਗੀ ਆ।
ਆਪਾਂ ਕਰਵਾਉਂਦੇ ਹਾਂ ਜਿਹੜਾ ਆਪਾਂ ਸਰਬਜੀਤ ਭੈਣ ਨਾਲ। ਮੇਰਾ ਵੀ ਲੈ ਜਾ, ਲੈ ਲੈ ਜਾ ਕੱਟ ਕੇ, ਉਹ ਲੈ ਜਾ ਪਰਪਲ ਪਰ।
ਲੈ ਫੜਾ ਦੇ ਫਿਰ, ਮੈਂ ਹੁਣੇ ਦੇਣੀ ਆ। ਪਰ ਦੋਨਾਂ ਇੱਕੋ ਪਾਉਣਾ ਬਾਂਦਰੀ।
ਅਰੇ ਨਹੀਂ, ਗਗਨ ਦਾ ਫਰੋਜੀ ਪਰਪਲ। ਹਾਂ, ਇਹ ਲੈ ਜਾ, ਸੋਹਣਾ ਜਿਹਾ ਕਰਵਾ ਦੀ।
ਮੈਂ ਕਿਹੜਾ ਲਵਾਂ?
ਹੈਂ, ਤੂੰ ਉਹ ਲੈ ਆ ਜਿਹੜਾ ਮਹਿੰਦੀ ਆ, ਜਾਂ ਰਾਣੀ, ਰਾਣੀ ਲੈ ਲੈ।
ਮੈਂ ਕਿਹੜਾ ਲਵਾਂ? ਕਿਹੜਾ? ਨਹੀਂ ਨਹੀਂ, ਰਾਣੀ ਕਿਹੜੀ ਮੈਂ ਲਿਆਉਣੀ ਆ ਦੀਪਕ ਵੀਰੇ ਕੋਲੋਂ। ਮੈਂ ਸ਼ਹਿਰੋਂ ਖਰੀਦ ਕੇ ਲਿਆਉਣੀ ਆ, ਆਪਣੇ ਬੁਟੀਕ ਤੋਂ ਨਹੀਂ ਲੈਣਾ ਸੂਟ।
ਲੈ ਲੈ ਦੱਸ,
ਹਾਏ ਗਰਮੀ ਤੇ ਦੇਖ ਕੀ ਪੈਣ ਨੂੰ ਜੀ ਕਰਨਾ, ਪੈਣ ਦਾ ਟਾਈਮ ਵੀ ਨਹੀਂ ਹੈਗਾ ਕਿਤੇ।
ਤੇ ਨਾ ਜਾਓ
ਨਾ ਜਾਓ ਕਹਿੰਦੀ, ਆਥਣੇ ਆ ਕੇ ਫਿਰ ਕੰਮ ਕਰ ਲੈਣਾ ਉੱਥੇ ਜਿਹੜਾ ਕੰਮ।
ਸ਼ਾਮੀ, ਮੈਂ ਵੀ ਜਾਣਾ ਸ਼ਾਮੀ।
ਸ਼ਾਮੀ ਤੂੰ ਤੁਰ ਜੀ ਨਾ ਫਿਰ ਹੁਣ।
ਲੈ ਬਸ ਆਹੀ ਕੰਮ ਆ।
ਹੋਰ ਕਿੱਥੇ ਤੇ ਫੀਤਾ ਉਹ ਪਿਆ ਸੀ, ਗਾਜ ਪਿਆ ਸੀ।
ਫੀਤਾ ਇੱਥੇ
ਬਾਕੀ ਤੂੰ ਹੋਇਓ ਹੁਣ।
ਆ ਕੱਟੀ ਮੜ ਦਾ ਸੂਟ ਕੁਲਿੰਦਰ।
ਮੰਮੀ ਦੇ ਗੁੱਸੇ ਹੋ ਰਹੀ ਹੈ, ਕਹਿੰਦੇ ਮੇਰੀ ਸੁਣੋ।
ਕੁਲਵਿੰਦਰ ਤੇ ਬੋਧਾ ਵਾਲਾ ਭਾਈ ਬਣਾ ਰੱਖਿਆ।
ਕੀ ਸੁਣੀ ਹੈ ਮੰਮੀ ਕੀ ਕਹਿੰਦੀ ਏ? ਮੰਮੀ ਕੀ ਕਹਿੰਦੀ ਮੇਰੀ ਸੁਣੋ।
ਮਰੀ ਜਾਂਦੀਆਂ ਨੇ। ਇੱਕ ਟੀਵੀ ਵੇ ਵੇ ਬੋਲੀ ਹੋ ਚੱਲੀਏ, ਇੱਕ ਬਾਹਰ ਵੇ।
ਹਾਂ,
ਕਿੱਥੇ ਵੀ ਤੇ ਗਾਜ ਮੈਂ ਨਹੀਂ ਦਿੰਦੀ।
ਆ ਇੱਥੇ ਹੀ ਪਿਆ ਸੀ, ਇੱਥੇ ਹੀ ਪਿਆ ਸੀ ਗੱਜ, ਦੇਖ ਧਿਆਨ ਨਾਲ ਹੈਗਾ।
ਮੈਂ ਹੁਣ ਵੇਖਿਆ ਇੱਥੇ ਜਦੋਂ ਬਹਿਣ ਤੋਂ ਪਹਿਲਾਂ
ਆ ਇੱਥੇ ਤਾਂ ਪਿਆ ਸੀ ਟੇਬਲ ਤੇ ਯਾਰ। ਆ ਦਿਖਣ ਡਿਆ ਤੈਨੂੰ ਹੀ ਦੇਖ ਗਿਆ, ਸਾਨੂੰ ਤਾਂ ਦਿਖਿਆ ਨਹੀਂ ਹੈਗਾ।
ਕੱਪੜਾ ਕਿਹੜਾ ਹੋਣਾ
ਲਓ ਜੀ, ਬੁੱਧਵਾਰ ਵਾਲਾ ਭਾਈ ਹੁਣ ਕੱਪੜੇ ਕੱਟੂਗਾ।
ਬੋਧੋ ਵਾਲਾ ਭਾਈ, ਉਹਨਾਂ ਨੂੰ ਸਾਡੇ ਗੁਰਦਾਸਪੁਰੀਆਂ ਨੂੰ, ਚੌਧਰੀ ਵਾਲਿਆਂ ਨੂੰ ਪਤਾ।
ਹਾਂ, ਉਹਨਾਂ ਨੂੰ ਪਤਾ ਸਾਡੇ ਨੂੰ ਕਿ ਬੁੱਧਵਾਰ ਵਾਲਾ ਭਾਈ ਕਿਹੜਾ ਸੀ। ਬੰਦ ਕਰ ਦੇ ਉਹ ਦਰਵਾਜ਼ਾ। ਆਹ ਐਲਬਮ ਨੇ ਸਾਰੀਆਂ ਇਹਦੀਆਂ ਇੰਨੀਆਂ ਟੇਪ ਕੀਤੀਆਂ ਹੈਂ।
ਹੋਰ ਇਹ ਵਾਸਤੇ ਲਵਾਉਣੀ ਨਾ।
ਅੱਛਾ ਅਮਨ, ਸੋਹਣਾ ਜਿਹਾ ਕਰਵਾਈ ਚੰਗਾ, ਬਾਹਾਂ ਤੇ ਤੇ ਘੇਰੇ ਤੇ।
ਕੋਈ ਨਾ, ਮੈਂ ਲੈ ਕੇ ਵੀ ਹੁਣ ਤੱਕ ਡਿਜ਼ਾਈਨ ਲੱਭ ਕੋਈ।
ਚੱਲ ਮੈਂ ਲੱਭ ਰਹੀ ਹਾਂ ਡਿਜ਼ਾਈਨ, ਤੂੰ ਲੈ ਕੇ ਤੇ ਚੱਲ, ਦੇ ਕੇ ਤੇ ਆ।
ਹੋਰ ਮਿਸ ਲਾਈਨ ਨੂੰ ਮੈਚਿੰਗ ਰੱਖੋ।
ਮੈਚਿੰਗ ਮੈਚਿੰਗ ਇਹਦੇ ਨਾਲ ਦਾ ਫੈਬਰਿਕ ਪਲੇਨ ਨਹੀਂ ਨਾ ਮਿਲਣਾ ਸਲਵਾਰ ਦਾ।
ਕਿਉਂ ਲਵਾ ਸੋਹਣਾ ਲੱਗੂਗਾ, ਮਿਲ ਜੂਗਾ।
ਹੈ
ਮੈਚਿੰਗ ਸੋਹਣਾ ਲੱਗੂ ਮੈਨੂੰ ਲੱਗਦਾ।
ਉਹ ਤਾਂ ਹੁਣ ਨਾ
ਪੰਜ ਘੱਟ ਦੋ, ਚਲ ਦੇਖਾਂਗੇ।
ਸੋਹਣੀ ਕੈਂਚੀ ਹੈ।
ਲਿਆਉਣੀ ਸੀ ਉਹਨਾਂ ਨਾਲ ਹੀ।
ਤੇ ਉਹ ਤਾਂ ਸਾਡੇ ਘਰੇ ਪਈ ਸਾਡੇ।
ਉਰੇ ਉਹ ਬਸ ਆਇਆ ਨਾ ਸਮਾਨ ਆਪਾਂ ਦੱਬ ਲੈ ਸਮਾਨ
ਲੈ ਐ ਕਿਵੇਂ ਦੱਬ ਲੈਣੀ?
ਵਿੱਚੇ ਰੋਲ ਦੇਣੀ ਹੈ।
ਨਾ ਨਾ, ਇੱਕ ਕਮਰੇ 'ਚ ਉਧਰ ਕਿਰਾਏ ਤੇ ਲੈ ਲੈਣਾ ਕਮਰਾ, ਬਬਲੀ ਦੇ ਘਰੇ ਸ਼ਿਫਟ ਹੋ ਜਾਣਾ ਸਾਰਾ ਸਮਾਨ ਲੈ ਕੇ।
ਪਹਿਲਾਂ ਬੁਟੀਕ ਲੱਭਣ ਹੀ ਨਹੀਂ ਕੈਂਚੀ ਨਾ। ਬਬਲੀ ਘਰੋਂ ਚੁੱਕ ਲੈਣੀ, ਬਬਲੀ ਘਰੋਂ ਮੰਗ ਲਿਆਉਣੀ ਆਈ।
ਹੋਰ ਜਿੰਨਾ ਇੱਥੇ ਗਾਹ ਪਿਆ ਸਭ ਰੋਲ ਫੁੱਲ ਜਾਣਾ ਵਿੱਚ ਹੀ।
ਹੋਰ
ਲਓ 5 ਮਿੰਟ ਕੱਟ।
ਚਲੋ ਜੀ, 5 ਮਿੰਟ। ਭਾਈ ਕਿੰਨੇ ਪੈਸੇ ਹੋ ਗਏ?
ਨੋਟ ਭਾਈ, ਨੋਟ ਕਰ ਲੈ ਮੈਂ ਕੀ ਕੀ ਕਰਨਾ।
ਭਾਈ ਕਿੰਨੇ ਪੈਸੇ ਹੋ ਗਏ ਭਾਈ?
ਜਿੰਨੇ ਤੁਹਾਡਾ ਦਿਲ ਕਰਦਾ ਉਹਨੂੰ ਦੇ ਦਿਓ।
ਨਹੀਂ, ਉਹ ਭਾਈ ਵਾਲੇ ਦਿਆਲ ਹੋ ਗਿਆ, ਕਹਿੰਦਾ ਜਿੰਨਾ ਤੁਹਾਡੇ ਦਿਲ ਕਰਦਾ ਹੁਣ ਫਿਰ ਰਹਿਣੇ ਤੇ ਭਾਈ ਐਵੇਂ ਦੇ ਦਾ, ਫ੍ਰੀ ਦੇ ਜਾ ਸੂਟ।
ਫਰੀ ਲੈ ਲਓ, ਕਰ ਲਾ ਕੋਈ।
ਲੈ ਬਸ ਫੇਰ।
ਤੁਹਾਡੇ ਪਿੱਛੇ ਜਾਣ ਦੇ ਦੀ ਆਪਾਂ।
ਭਾਈ ਦਾ ਲੁੱਚਾ ਜਿਹੜਾ ਜਨਾਨੀ ਨੂੰ ਫ੍ਰੀ ਸੂਟ ਵੰਡੀ ਜਾਂਦਾ
ਹਾਂ ਦੇਖ, ਲਿਖਿਆ ਜਾ ਰਿਹਾ ਹੱਥ ਤੇ ਹੀ, ਦੱਸ ਕੀ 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 ਲਿਆਉਣਾ।
ਦੇਣਾ ਏ।
ਮੋਬਾਈਲ 'ਚ ਲਿਖ ਕੇ ਲੈ ਕੇ ਜਾਣਾ ਹੈ।
ਤੇ ਤੁਸੀਂ ਛੇਤੀ ਆ ਜਾਓਗੇ ਨਾ?
ਮੈਨੂੰ ਥੋੜਾ ਹੀ ਕੰਮ ਨੇ ਬਸ, ਇੱਕ ਨਾਸਰ ਕੋਲੋਂ ਕੱਪੜੇ ਚੱਕਣੇ ਆ।
ਛੇਤੀ ਆ ਜਾਓ। ਸਬਜ਼ੀ ਸੁਬਜੀ ਲੈ ਆਇਓ ਕੋਈ ਠੰਡੀ ਜੀ ਯਾਰ, ਕੱਦੂ ਕੁੱਦੂ ਲੈ ਆਇਓ।
ਕੱਦੂ ਜਾਂਦੇ ਹੋਏ ਬੋਤਲਾਂ ਲਮਕਾਉਣੇ ਪੈਣੇ ਹੁੰਦੇ ਨੇ, ਅੰਕਲ ਹੁੰਦਾ ਨੀ।
ਨਹੀਂ, 3:30 ਅੰਕਲ ਬੈਠਦਾ। ਤੁਸੀਂ ਟਾਈਮ ਨਾਲ ਆ ਹੀ ਜਾਣਾ, ਤੁਸੀਂ ਕਿਹੜਾ ਅੱਧੀ ਰਾਤ ਆਉਣਾ।
ਸਾਡੀ ਫੈਮਿਲੀ ਆਉਣ ਵਾਲੀ ਹੈ।
ਉਹ ਬੱਚਾ ਪਾਰਟੀ ਵੀ ਆਉਣ ਵਾਲੀ।
ਫੈਮਿਲੀ ਆਉਣਾ ਟੁੱਟੀ।
ਸਰਦਾਰ ਛੇਤੀ ਉਹਨਾਂ ਤੇ ਆਉਣ ਤੋਂ ਪਹਿਲਾਂ ਫਿਰ ਫਤਿਹ ਦੇ ਬੜੇ ਹੌਲ ਪੈਂਦੇ ਕਿ ਇਹਦਾ ਚੱਲੇ ਬੁਲਟ ਤੇ।
ਹਾਂ, ਬੁਲਟ ਤੇ ਉਹ ਵਿਚਾਰਾ ਫਿਰ ਦਿਲ ਨੂੰ ਕੁਛ ਕਰਦਾ।
ਹੋਰ ਉਹ ਹੌ ਕੇ ਲਈ ਜਾਂਦਾ ਅੰਦਰੋਂ ਅੰਦਰ ਹੀ ਫਿਰ ਹਾਏ।
ਉਹਨੂੰ ਐ ਮੈਂ ਵੀ ਜਾਵਾਂ।
ਹਾਂ।
ਲੈ ਜਾ ਮਣ ਜਾ।
ਨਹੀਂ, ਆਪਣਾ ਸ਼ਾਮਾਂ ਦਾ ਵੀ ਭਾਈ ਇੰਤਜ਼ਾਮ ਕਰੀਏ, ਬਾਲ ਬੂਲ ਰੱਖੋ ਲੱਭ ਕੇ, ਬੈਟ ਬਾਲ ਭੇਡਾਂ।
ਲੈ ਆਈ ਆਉਂਦੀ, ਬੈਡਮਿੰਟਨ ਲੈ ਕੇ ਆਈ ਆਉਂਦੀ ਹੋਈ।
ਬੈਡਮਿੰਟਨ ਨਹੀਂ, ਬੈਟ ਬਾਲ। ਸੱਚੀ ਬੈਟ ਬਾਲ ਚ ਬੜਾ ਦੂਰ ਦੂਰ ਤੱਕ ਜਾਂਦੀ ਬਾਬਾ, ਫੜਨ ਜਾਈਦਾ ਸੀ।
ਬੈਟ। ਚੱਲ ਲੈ ਆਇਓ।
ਉਹਨੇ ਫੋਨ ਭਰਾਵਾ ਚੁੱਕ ਲੈ ਮੇਰੇ
ਜਾਓ ਜਾਓ
ਤੂੰ
ਆ ਫੜੋ।
ਛੇਤੀ।
ਆਪਣੇ ਫੋਨ ਵਾਸਤੇ ਨਾ ਆਪਣੇ ਬੈਗ ਰੱਖ।
ਬੈਗ ਸਾਈਡ
ਹਾਂ, ਸਹੀ ਗੱਲ ਹੈ।
ਜਿਹੜੀ ਆਪਾਂ ਪਹਿਲੇ ਭਰੀ ਹੁੰਦੀ ਨੇ।
ਵਾਲਾ ਚਾਹੀਦਾ, ਬੈਗ ਹੈ ਨਹੀਂ ਸਾਈਡ ਵਾਲਾ ਕੋਈ ਵੀ ਸਾਈਡ ਵਾਲਾ।
ਉਹ ਪਿਆ ਬੁਟੀਕ 'ਚ। ਨਾ, ਸਾਈਡ ਵਾਲਾ ਤਾਂ ਨਹੀਂ।
ਉਹਦੇ ਕਿੱਥੇ ਤਣੀ ਮੈਂ ਵਿਆਹ ਵਾਂਗੂ ਪਾ ਕੇ ਫਿਰੀ ਜਾਵਾਂ ਬਾਜ਼ਾਰਾਂ 'ਚ।
ਕੋਈ ਨਾ, ਉਹੀ ਲੈ ਜਾ।
ਉਹ ਤਾਂ ਛੋਟਾ ਜਿਹਾ ਬੈਗ ਹੈਗਾ ਤੇਰੇ ਕੋਲੇ।
ਹਾਂ, ਉਹ ਲੈ ਜਾ।
ਆ ਇਧਰ ਬੁਟੀਕ 'ਚ ਪਿਆ ਮੈਨੂੰ ਲੱਗਦਾ ਉਹ।
ਪਾ ਕੇ ਬਹਿ ਜਾਓ, ਉਹਨੂੰ ਕੀ ਹੈ। ਐਨ ਨੇ ਰਾਤ ਕੀਤੀ ਪਈ ਹੈ, ਬਾਹਰ ਦਿਨ ਚੜਿਆ ਪਿਆ ਕੈਮਰਿਆਂ 'ਚ।
ਨਹੀਂ, ਲੰਬਾ ਹੀ ਰੱਖਣਾ ਜਾਂ ਛੋਟਾ ਹੀ ਰੱਖਣਾ? ਛੋਟਾ ਵੱਡੀ ਤਾਂ ਨਹੀਂ ਕਰ ਦੋ।
ਹਾਂ, ਵੱਡੀ ਕਰ ਰਿਹਾ ਮੈਂ।
ਲੈਟ ਲਾ ਲਓ ਕਿਉਂ ਨਹੀਂ।
ਕੁਲਵਿੰਦਰ ਦੇ ਪਵਾ ਦੇ ਸਾਈਡ ਤੇ, ਕੁਲਵਿੰਦਰ ਦੇ ਪਵਾ ਦੇ ਸਾਈਡ ਤੇ, ਕਾਲੀ ਟੀ-ਸ਼ਰਟ ਦਾ ਮੈਚਿੰਗ।
ਤੇ ਮੇਰੇ ਮੂੰਹ ਨੂੰ ਮੈਚਿੰਗ ਕਰਦੀ ਟੀ-ਸ਼ਰਟ ਨਾਲ।
ਚੱਲ ਫਿਰ ਕੀ ਹੋਇਆ, ਕਾਲਾ ਤੂੰ ਮਾੜਾ ਹੈ।
ਤੂੰ ਵੱਡੀ ਗੋਰੀ,
ਇੱਥੋਂ ਪਤਾ ਲੱਗਦਾ ਵੀ ਟੀ-ਸ਼ਰਟ ਪਾਈ ਤੇ ਨਾ ਹੋਵੇ ਤਾਂ ਪਤਾ ਨਹੀਂ ਲੱਗਣਾ ਵੀ ਟੀ-ਸ਼ਰਟ ਪਾਈ।
ਤੂੰ ਵੱਡੀ ਗੋਰੀ।
ਹਾਂ।
ਤੂੰ ਗੋਰੀ ਮੈਂ ਕਾ, ਕਿੱਦਾਂ ਕਿਹੜਾ ਗਾਣਾ ਸੀ?
ਉਹਦਾ ਕੁਲਵਿੰਦਰ ਗਾਊਗਾ।
ਤੂੰ ਗੋਰੀ ਮੈਂ।
ਨਹੀਂ,
ਹਾਂ।
ਨੀ ਅਮਨ ਬਦਾਨਾ ਦੇ ਆਈ ਬਬਲੀ ਘਰੇ।
ਉਹ ਵੀ ਕਹਿੰਦੇ ਨਾਲ ਪੂਰਾ ਗਾਣਾ ਹਾਂ ਹਾਂ ਤੇ ਮੈਂ ਆਪ ਕਾਲਾ ਵੇ ਹੈ।
ਗੋਰੀ ਮੈਂ ਕਾਲਾ ਵੇ।
ਚੱਲ ਜੇ ਉਹ ਜਿਹਾ ਵੀ ਠੀਕ ਹੈ, ਚੱਲੀ ਜਾਂਦਾ ਟਾਈਮ ਪਾਸ ਹੋ ਜਾਂਦਾ।
ਉਹ ਬੱਸ ਤੂੰ ਤਾਂ ਪਰਸ
ਜੱਜ ਸਾਹਿਬ ਬੈਠੇ ਫੈਸਲਾ ਸੁਣਾਉਣ, ਹੁਣੇ ਸੁਣਾਉਣਗੇ ਫੈਸਲਾ।
ਸਾਰੇ ਭੁੱਲੀ ਜਾਂਦੀ ਮਸਾਂ ਗੱਲ।
ਲੈ।
ਮੰਮੀ ਤਾਂ ਤਾਂ ਹੀ ਮੂੰਹ ਚ ਪਾਈ ਵੀ ਡਿੱਗ ਜਾਣੇ ਆ ਜਿਹੜੀ ਜ਼ੋਰ ਦੀ ਹੱਸੀ।
ਆਪਣੀ ਬਲਜੀਤ ਭੈਣ ਜਿਹੜੀ ਹੈ ਯੂਕੇ ਵਾਲੇ, ਉਹ ਕਹਿ ਰਹੇ, ਕਹਿੰਦੇ ਪਿੰਕ ਸੂਟ ਨਹੀਂ ਮੈਂ ਪਾਇਆ, ਕਹਿੰਦੇ ਮੰਮੀ ਨੂੰ ਬਣਾ ਦਿਓ।
ਹਾਂ,
ਮੈਂ ਮੰਮੀ ਨੂੰ ਬੁੱਢੇ ਬਾਰੇ ਪਿੰਕ ਕਲਰ ਪਾਉਣਾ ਦੱਸ ਹੈ।
ਮੰਮੀ ਮੰਗਦੀ ਪਿੰਕ ਕਲਰ।
ਆ ਵੀ ਪ੍ਰਿੰਟ ਸੋਹਣਾ ਜਿਹੜਾ ਕੱਟਿਆ ਜੀ।
ਲੈ।
ਤੇ ਇਹਨੂੰ ਇਹੀ ਸਵਾਦ ਹੈ, ਇਹਨੂੰ ਮਜੰਟਾ ਸਵਾਦ ਹੈ। ਹਾਂ,
ਉਹਦੇ ਨਾਲ ਦਾ ਜਿਹੜਾ ਤੁਹਾਨੂੰ ਤਿੰਨ ਦਿਨ ਕੱਟ ਕੇ ਦਿੱਤੇ ਨੇ,
ਕਿਹੜੇ ਨਾਲ ਦਾ?
ਉਹ ਹੀ ਨਾਲ ਦੇ ਜਿਹੜੇ ਅਸੀਂ ਕਟਾਏ ਨੇ ਇਹਨਾਂ।
ਨਹੀਂ, ਤੁਹਾਡਾ ਕੱਪੜਾ ਹੋਰ ਏ। ਆ ਨਹੀਂ, ਉਹੀ ਉਹੀ ਕੱਪੜਾ, ਉਹੀ ਪ੍ਰਿੰਟ ਹੋਰ ਨੇ।
ਆਹੋ, ਉਹ ਕੱਪੜਾ ਹੋਰ। ਨਹੀਂ, ਆ ਠੀਕ ਹੈ, ਮੈਂ ਚਿੱਟਾ ਸੀ।
ਤੇ ਜਾਓ ਛੇਤੀ ਆ ਜਾਓ ਯਾਰ। ਚੱਲ ਹੈਂ, ਇਹ ਚੰਗਾ ਲੱਗੂਗਾ ਦੱਸ ਇਹ?
ਮੰਮੀ ਆ ਮੰਗਣ ਦੀ ਆ ਜਾਉ ਨਹੀਂ ਤੇਰੇ ਨਾਲ ਦਾ। ਹਾਂ, ਫੋਨ ਕਿਹਦਾ ਏ? ਲੈ ਆ ਗਏ ਸੀ ਤੇ ਆਉਣ ਜਾਣ ਹੀ ਕਰਨਾ ਬਸ।
ਇਹ ਫੋਨ
ਮੈਂ ਗਗਨ ਭੈਣ ਦੇ ਕੱਪੜੇ ਚੁੱਕ ਕੇ ਲਿਆਉਣੇ ਨੇ, ਉਹਨੂੰ ਦੇਣੇ ਨੇ ਵਿਚਾਰੀ ਨੂੰ।
ਤੁਹਾਡਾ ਹੀ ਇਹ ਫੋਨ ਨਾ ਮੰਮੀ ਦਾ। ਉਹ ਚੁੰਨੀ ਭਾਵੇਂ ਉੱਡ ਕੇ ਤੇ ਸੜਕ ਤੇ ਤੁਰ ਜੇ ਜਿੱਥੇ ਟੰਗੀ ਹੈ। ਐਲਬਮ ਫੜਾਣੀ, ਐਲਬਮ ਤੋਂ ਬਿਨਾਂ ਹੀ ਤੁਰ ਪਏ। ਫਤਿਹ ਨੇ ਰਾਹ 'ਚ ਹੀ ਟੱਕਰ ਜਾਣਾ ਤੁਹਾਨੂੰ। ਫਤਿਹ ਆਉਣ ਵਾਲਾ ਹੀ ਹੋਣਾ ਮੈਨੂੰ ਲੱਗਦਾ, ਹਨਾ?
ਹੂੰ।
ਅੱਜ ਤਾਂ ਮੌਸਮ ਵੀ ਠੀਕ ਹੈ, ਬੱਦਲਵਾਈ ਜੀ ਹੋਈ ਪਈ ਹੈ। ਮਿਸਤਰੀਆਂ ਦਾ ਪਾਣੀ ਸਾਰਾ ਨੁੱਚੜਨ ਤੇ ਹੀ ਹੈ ਘਰ ਛੱਡਿਆ।
ਉਹ ਤਾਂ ਇਹਨਾਂ ਦਾ ਸਾਰਾ ਮੂੰਹ ਮੱਥਾ ਹੀ ਲਪੇਟ ਛੱਡਿਆ ਵਿਚਾਰੀ ਦਾ।
ਪਾਣੀ ਦੇ ਕੇ ਇਹਨਾਂ ਨੂੰ ਚੜਨ ਡਿਆ ਉੱਤੋਂ।
ਆਹ ਛੱਤ ਖਿਲਾਰ ਕੇ ਗਏ ਹੋਣਗੇ ਨਾ ਪਹਿਲਾਂ, ਕੱਲੀ ਛੱਤ ਛੱਤ ਤੇ ਪਾਣੀ ਲਾ ਕੇ ਗਏ ਨੇ। ਪੂਰਾ ਪਾਣੀ ਪਿਆ ਮਾਰਿਆ ਕੋਈ
ਮਾਰੇ ਮਾਰੇ ਮਾਰੇ,
ਉਹਦਾ ਮੂੰਹ ਮੱਥਾ ਤੁਸੀਂ ਬੰਦ ਕਰ ਛੱਡਿਆ ਤੇ।
ਬਾਏ।
ਬਾਏ ਬਾਏ, ਚੰਗਾ ਜਵਾਕ ਆਉਣ ਵਾਲੇ, ਗੇਟ ਨਾ ਲਾ।
ਬਸ ਮੈਂ ਲਾ ਦੇਣੀ ਆ, ਧੋ ਦੇਣੀ ਆ। ਉਧਰ ਜਸਵਿੰਦਰ ਵੇਖਣ ਡਈ ਬਨਾਨਾ ਡੀਕਨ ਜਸਵਿੰਦਰ। ਚਲੋ ਜੀ, ਅਮਨ ਹੋਰੀ ਚਲੇ ਗਏ ਨੇ ਤਾਂ ਹੁਣ ਸਾਡੀ ਬੱਚਾ ਪਾਰਟੀ ਆਉਣ ਵਾਲੀ ਹੈ। ਬੱਚਾ ਪਾਰਟੀ ਨਾਲ ਰੋਟੀ ਪਾਣੀ ਤੇ ਮੈਂ ਪਹਿਲਾਂ ਜਾਵਾਂ ਦਮਨ ਨੂੰ ਪੁੱਛਾਂ, ਦਮਨ ਵਿਚਾਰੀ ਉੱਠੀ, ਉਹਨੂੰ ਦਵਾਂ ਕੋਈ ਰੋਟੀ ਪਾਣੀ, ਫਿਰ ਮਿਲਦੇ ਹਾਂ ਆਪਾਂ, ਆਉਂਦੇ ਨੇ ਬੱਚੇ ਤਾਂ। ਗਿਆ ਫਤਿਹ, ਇਹ ਕਹਿੰਦਾ ਸੀ ਤੁਰ ਜਾਣਾ ਉਹ।
ਕਹਿੰਦਾ ਪਈ ਜਾਣ ਦੋ।
ਆ ਗਏ।
ਆ ਗਏ? ਨਹੀਂ, ਰੋਡ ਤੇ ਬੈਠੇ,
ਨਹੀਂ, ਰਸਤੇ 'ਚ ਹੀ ਆ, ਹਾਂ, ਰਸਤੇ 'ਚ।
ਆ ਰਹੇ ਆ ਰਹੇ, ਪਹੁੰਚਣ ਵਾਲੇ ਹੈਗੇ।
ਰਸਤੇ 'ਚ ਤੁਹਾਡੀ ਨਜ਼ਰ ਸੂਟਾਂ ਤੇ ਪੈਂਦੀ ਆ।
ਫਤਿਹ, ਓਏ ਫਤਿਹ ਕਿਵੇਂ ਕਹਿ ਰਿਹਾ? ਪਹਿਲਾਂ ਕੋਲਡ ਡਰਿੰਕ ਦੀ ਫਤਿਹ ਨੂੰ ਬੋਤਲ ਮਿਲ ਗਈ ਫਰਿੱਜ ਚੋਂ, ਕਹਿੰਦਾ
ਮੈਂ ਤਾਂ ਕਿਹਾ ਸੀ,
ਇਤਨੀ ਖੁਸ਼ੀ, ਓ ਵਾਹ ਰੇ ਵਾਹ।
ਇਤਨੀ ਖੁਸ਼ੀ।
ਲਓ ਹੁਣ ਸਾਡੇ ਲਈ ਛੱਡ ਦੋ ਇਹ ਚਿੱਟਾ ਬਾਬਾ, ਅੱਜ ਤੂੰ ਬਾਬਾ ਬਣਿਆ ਪਿਆ ਹੈ,
ਚਿੱਟਾ ਬੱਬਾ।
ਚਿੱਟਾ ਬਾਬਾ, ਉਹ ਚਿੱਟਾ ਕਬੂਤਰਿਆਂ ਦਾ।
ਚਿੱਟਾ ਕੁੱਕੜ। ਕੀ ਕਹਿੰਦਾ? ਗਗਨ ਨੇ ਅੱਜ ਸੰਦੂਕ ਖੋਲਿਆ ਆਪਣਾ ਦਾਜ ਵਾਲਾ, ਇਹ 'ਚ ਰਾਸ਼ਨ ਦਿੱਤਾ ਗਗਨ ਦੀ ਮੰਮੀ ਨੇ।
ਪਰੇ ਹੋ ਜਾ, ਵੀਡੀਓ ਚ ਨਾ ਦਿਖਾ ਦੀ, ਲੁੱਟ ਨਾ ਪੈ ਜਾਏਗੀ।
ਹੁਣ ਵੀ ਵੇਖੀ
ਸੋਨਾ ਬੜਾ ਪਿਆ ਇਹ ਚ, ਰਾਣੀ ਹਾਰ ਪਏ ਮੇਰੇ ਇਹਦੇ ਚ।
ਲੋਟੀ ਨਾ ਲੋਕੀ ਇਹ 'ਚ ਜਵਾਕਾਂ ਦੇ ਖਿਡੌਣੇ ਰੱਖਦੇ ਤੇ ਤੁਸੀਂ ਰਾਸ਼ਨ ਰੱਖਿਆ।
ਨੋ
ਨੋ,
ਪੀਪਲਾਂ ਇਹਦੇ ਚ ਰਾਸ਼ਨ ਰੱਖਦੀਆਂ ਨੇ।
ਤੁਹਾਡੀਆਂ ਤਾਂ ਕੰਮ ਹੀ ਅੱਡ ਨੇ ਤੁਹਾਡੇ।
ਅੱਡ ਅੱਡ ਤਰ੍ਹਾਂ ਦੀਆਂ ਪੀਪਲਾਂ ਇਹਦੇ ਚ ਰਾਸ਼ਨ ਰੱਖਦੀਆਂ ਨੇ।
ਉਹਨੂੰ ਫੋਨ ਕਰ, ਇੱਕ ਤਵਾ ਲੈ ਕੇ ਆਵੇ। ਆਹ ਟੁੱਟਾ ਜਿਹਾ ਤਵਾ, ਉਹਨੂੰ ਹੀ ਵਰਤੀ ਜਾਂਦੇ ਨੇ। ਫੋਨ ਕਰ ਉਹਨੂੰ ਕਿ ਤਵਾ ਲੈ ਕੇ ਆ।
ਐਸੀ
ਹੈਂ? ਠੀਕ
ਸਟਾਈਲ ਨਾ ਉੱਠਣਾ।
ਸਟਾਈਲ 'ਚ ਭਾਵੇਂ ਲੱਕ ਨੂੰ ਵਲ ਪੈ ਜੇ।
ਤੇ ਮੈਨੂੰ ਚਾਹ ਦੇ, ਤੂੰ ਡਰਾਮੇ ਨਾ ਕਰ ਵਾਲੇ, ਮੈਂ ਵੀ ਅੱਜ ਰੋਹ ਮਾਰ ਕੇ ਵੇਖਾਂ ਭਲਾ ਕਿਤੇ।
ਚਾਹ, ਆਹੋ ਚਾਹ।
ਦਾਲ ਭਿਓ, ਦਾਲ।
ਹੁਣ ਮੈਂ ਕਾਹਤੋਂ ਫਿਰ ਆਓ ਪਿਆ ਕੋਲਾ।
ਦਾਲ ਭਿਓ, ਕਿਉਂ ਤੂੰ ਖਾਣੀ ਨਹੀਂ ਲੱਗਾ?
ਹਾਂ, ਅਮਨ ਵਾਂਗੂ ਲੱਗੀ ਆਰਡਰ ਲਾਉਣ
ਦਾਲ ਭਿਓ, ਦਾਲ ਭਿਓ, ਖੋਲ ਇਹਨੂੰ।
ਹੁੰਦੇ।
ਲੱਗੀ ਰੋਹ ਪਾਉਣ ਤੂੰ। ਪਰਨੀਤ ਬੇਟੇ, 3:55
ਹਾਂਜੀ, ਹੁਣ
ਯਾ 5 ਮਿੰਟ, 5 ਮਿੰਟ ਇਨ ਸ਼ਾਦਲੀ।
ਜਾ ਕੀ
ਟਾਈਮ ਤੇ ਕੈਮਰਾ ਓਏ
ਪੰਚਾਂ ਨੇ ਮੇਰੀ ਲੱਤਾਂ ਸਾੜ ਕੇ ਤੱਕ ਤੇ
ਨਾ ਜਾਂਦੇ ਬੁਲਟ ਤਾਂ ਕੀ ਫਾਹ ਪਿਆ ਸੀ, ਨਾਲੇ ਚਲਾਨ ਕਟਾਇਆ।
ਮੈਂ ਰਾਹ ਚ ਮਾਮੇ ਚਲਾਨ ਤੋਂ ਬਚ ਗਏ,
ਅਸਲ ਪੁਲਿਸ ਵਾਲੇ ਰੋਕ ਲਿਆ।
ਹੋ
ਤੁਹਾਡੀ ਵਜ੍ਹਾ ਕਰਕੇ ਰੋਕਿਆ। ਕਹਿੰਦੇ ਸਲੈਂਸਰ ਚੇਂਜ ਕਰਾਇਆ।
ਹਾਂ, ਮੈਂ
ਅਸੀਂ ਮਸਾਂ ਹੱਥ ਬੰਨ ਬੰਨ ਛੁੱਟਿਆ ਸੀ, ਕਿ ਸਾਡੇ ਘਰੇ ਲਾਦ ਮਾੜੀ ਏ।
ਇਹਨੂੰ ਲੈ ਜਾਣਾ ਸੀ ਨਾ। ਇਹ ਪਤਾ ਕੀ ਕਹਿੰਦਾ, ਸੁਣ,
ਅਸੀਂ ਕਿਹਾ ਅਸੀਂ ਤਾਂ ਬੁੱਢੇ ਖੁੰਡ ਚੁੱਕ ਕੇ ਤਿਆਰ ਤਿਆਰ ਹੀ ਨੇ, ਮਜਬੂਰੀ ਨੂੰ ਚੁੱਕਣਾ ਪੈ ਗਿਆ।
ਇਹ ਕਹਿੰਦਾ ਪ੍ਰਨੀਤ ਗਿਆ, ਪ੍ਰਨੀਤ ਮੁੜਾ, ਮੁੰਡਾ ਕਹਿੰਦਾ ਕਿ ਮੁੜ ਜਾ, ਨਾਕਾ ਤਗੜਾ ਲੱਗਾ ਕਿ ਟਿਊਸ਼ਨ ਤੋਂ ਆ ਜਾ।
ਅੱਛਾ,
ਆ ਗਿਆ ਤੇ ਆਂਦਾ ਉਹਨੂੰ ਕਹਿਣਾ ਸੀ ਨਾ ਹਟ, ਕੁਲਵਿੰਦਰ ਨੂੰ ਨਹੀਂ ਜਾਣਦਾ ਤੂੰ, ਫੋਟੋਗ੍ਰਾਫਰ ਉਹ। ਮੈਂ ਕਿਹਾ ਉਹਨੇ ਕੁਲਵਿੰਦਰ ਨੂੰ ਵੀ ਫੜ ਲਿਆ ਮੈਂ ਕਿਹਾ।
ਹੋਰ ਕਹਿੰਦੇ ਆ, ਕਹਿੰਦੇ ਬਈ ਆ ਕਰੋ, ਚੇਂਜ ਦਾ ਕਰਵਾ ਲਓ ਕਹਿੰਦੇ। ਮੈਂ ਕਿਹਾ ਕਰਾਉਣਾ ਹੀ ਨਹੀਂ ਹੈਗਾ ਗੱਲ ਤੇ। ਮੈਂ ਕਿਹਾ ਭਰਾ ਅਸੀਂ ਕਿੱਥੇ ਚੁੱਕਦੇ, ਮੈਂ ਕਿਹਾ ਮੈਨੂੰ ਇੰਨਾ ਹਾਸਾ ਆਵੇ ਨਾ ਕਿਤੇ, ਮੇਰਾ ਹਾਸਾ ਨਾ ਕੰਟਰੋਲ ਹੋਵੇ।
ਕਿ ਨਿਆਣਿਆਂ ਦੇ ਕਾਂਡ ਕੀਤੇ ਹੋਏ ਨੇ।
ਮੈਂ ਭਰਾ ਅਸੀਂ ਤੈਨੂੰ ਚੁੱਕ ਕੇ ਰਾਜੀ ਨਹੀਂ, ਸਾਡੇ ਜਵਾਕਾਂ ਦੇ ਕੰਮ ਨੇ। ਕਹਿੰਦੇ ਕਰਾ ਲਓ, ਕਹਿੰਦੇ ਸਲੈਂਸਰ ਚੇਂਜ ਕਰਾ ਲਓ। ਕਿਉਂ?
ਕਿਆ ਸਾਡੇ ਘਰੇ ਪਿਆ ਸਲੈਂਸਰ?
ਕਹਿੰਦੇ ਤੁਸੀਂ ਆਹ ਚੇਂਜ ਕਰਾਇਆ, ਤੁਸੀਂ ਰਹਿਣ। ਮੈਂ ਕਿਹਾ ਕੁਲਿੰਦਰ ਕਹਿੰਦਾ ਵੀ ਜਵਾਕ ਨਹੀਂ ਮੰਨਦੇ, ਕੀ ਕਰੀਏ, ਅਸੀਂ ਤਾਂ ਰਾਜੀ ਨਹੀਂ ਚੁੱਕ ਕੇ।
ਹਾਂ,
ਗੱਡੀ ਅੱਜ ਘਰੇ ਕੋਈ ਵੀ ਨਹੀਂ ਹੈਗੀ।
ਦੱਸ।
ਪੜਾਕੇ ਮਾਰ ਕੇ ਦੇਖੇ, ਪੜਾਕੇ ਵੱਜੇ ਨਹੀਂ,
ਤੇ ਵੱਜੇ
ਹੋਰ ਪੜਾਕੇ ਵੱਜੇ, ਰੱਬ ਵੱਲੋਂ ਵੱਜੇ ਨਹੀਂ।
ਵੱਜੇ ਵੀ।
ਨਹੀਂ ਵੱਜੇ?
ਹਾਂ, ਹੋਰ ਰੱਬ ਕੀ ਕਰਤਾ ਈ, ਮੈਂ ਕੱਦੂ ਲਿਆਈ ਆ।
ਅਸੀਂ ਕੱਲ ਗਏ, ਵੱਜਦੇ ਹਨ। ਕੱਲ ਮੈਂ ਤਾਂ ਦਵਾਈ ਲੈਣ ਨਹੀਂ ਗਏ। ਮੈਂ ਤਾਂ ਦਾਲ ਧਰਤੀ ਛੋਲਿਆਂ ਦੀ, ਸਵੇਰੇ ਬਣਾ ਲਾਂਗੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਜਿੰਨਾ ਚਾਉਣਾ ਹੈ, ਜਿੰਨੀਆਂ ਸਬਜ਼ੀਆਂ ਬਣਾਵਾਂਗੇ ਉਹਨੇ।
ਫਿੱਟੇ ਮੂੰਹ ਤਾਰ ਤੇਰਾ। ਕੱਦੂ ਮੈਂ ਲਿਆਂਦੇ ਵੀ ਵੱਧ ਨੇ।
ਕੋਈ ਗੱਲ ਨਹੀਂ, ਮੈਂ ਛੋਲਿਆਂ ਦੀ ਦਾਲ ਧਰੀ, ਆਪਾਂ ਦਾਲ ਚੌਲ ਹੁਣ ਬਣਾ ਲਾਂਗੇ, ਕੱਦੂ ਕੱਟ ਕੇ ਰਾਤੀ ਬਣਾ ਕੇ ਰੱਖ ਦਾਂਗੇ ਸਵੇਰੇ ਟਿਫਨ ਲਈ।
ਹੋਰ ਫਿਰਨ ਵੀ
ਪਾਣੀ ਲੈਣਾ?
ਚਾਹ ਚੁ ਪਿਆ ਤੁਸੀਂ।
ਚਾਹ ਬਣਾਉਣੀ ਪੈਣੀ, ਪਾਣੀ ਲਿਆਉਣੀ ਤਾਂ ਪੈਕ ਕੀਤਾ ਅੱਡ ਲਫਾਫਾ।
ਕਿਆ ਕਰ ਦੇਣਾ। ਇਹਨਾਂ ਨੇ ਆਪਦੇ ਆਪ ਹੀ
ਪਹਿਲਾਂ ਤਾਂ ਮੈਨੂੰ ਪੁੱਛਿਆ, ਮੈਂ ਕਿਹਾ ਕੁਲਚਾ ਖਾਣਾ? ਕਹਿੰਦਾ ਨਾ। ਮੈਂ ਕਿਹਾ
ਅੱਛਾ।
ਮੈਨੂੰ ਤਾਂ ਕਹਿੰਦੇ ਮੈਨੂੰ ਕੱਲੀ ਨੂੰ ਪੁੱਛਿਆ ਤੇ ਮੈਂ ਨਹੀਂ ਨਹੀਂ, ਮੈਂ ਨਹੀਂ
ਭਾਈ ਇੰਨੇ ਕੁਲਚੇ ਪੈਕ ਕਰ ਦੋ।
ਅਮਨ, ਸਾਰੇ ਸੇਲ ਹੋ ਗਏ, ਕੋਈ ਵੀ ਨਹੀਂ ਬਚਿਆ।
ਖਾਣਾ। ਓ ਵਾਓ, ਤਾਂ ਹੋ ਜਾਣਗੇ।
ਹੈ ਯੈਸ, ਕੁਛ ਨਹੀਂ ਅੱਜ।
ਮੈਂ ਝੂਠ ਬੋਲਣ ਦੀ ਆ, ਦੱਸ ਕਹਿੰਦੀ ਹੋ ਜਾਣਗੇ।
ਆਏ ਹਾਏ, ਤੈਨੂੰ ਦੱਸਣ ਨਹੀਂ ਟਿਊਸ਼ਨ ਉਧਰ ਕੀ ਬਣਿਆ? ਉੱਥੇ ਨਾਕਾ ਲੱਗਾ ਸੀ, ਉਹਨਾਂ ਨੇ ਕਿਹਾ ਕਿ ਜੇ ਵਾਪਸ ਤੁਰ ਜਾ।
ਚੰਗੇ ਭਲੇ ਖੜੇ, ਜਦੋਂ ਅਸੀਂ ਗਏ ਨਾ ਉਹਨੇ ਵੇਖਿਆ ਵੀ ਜੋੜੀ ਬੜੀ ਆਰਾਮ ਨਾਲ ਆਉਂਦੀ, ਸਾਈਡ ਤੇ ਲਾ ਲਓ। ਮੈਨੂੰ
ਉੱਥੇ ਮਾਮਾ ਜੀ ਹੁਣੀ ਖਲੋਤੇ ਸੀ ਨਾ।
ਤੁਹਾਡੀ ਵੈਨ ਵੀ ਰੋਕ ਰੱਖੀ ਸਾਡੇ ਸਕੂਲ ਦੀ ਵੀ।
ਹਾਂ।
ਉਹ ਕੋਈ ਅੱਛਾ, ਉਹ ਤਾਂ ਹੀ ਫਿਰ ਲੇਟ ਆਏ ਸੀ, ਅਸੀਂ ਤਾਂ ਨਿਕਲ ਗਏ ਸੀ।
ਹੋਰ ਤੇ ਉਹ ਕਿਹਨਾਂ ਲਈਦਾ
ਕੌਣ ਲੇਟ ਆਏ ਸੀਗੇ?
ਮਤਲਬ ਇੱਕ ਵੈਨ ਸਾਡੇ ਪਿੱਛੇ ਆਉਂਦੀ ਹੁੰਦੀ ਨਾ, ਉਹ ਤਾਂ ਹੀ ਲੇਟ ਆਈ ਸੀ, ਅਸੀਂ ਪਹਿਲਾਂ ਆ ਗਏ।
ਤੁਹਾਡੀ ਉਧਰ ਜਿਹੜੀ ਸੁਨਾਮ ਨੂੰ? ਨਹੀਂ ਨਹੀਂ, ਸੁਨਾਮ ਨੂੰ ਜਾਂਦੀ ਜਿਹੜੀ ਇੱਕ।
ਅੱਛਾ, ਸੁਨਾਮ ਵਾਲੀ ਰੋਕ।
ਉਹ ਮਾਰ
ਹਾਂ, ਤੇ ਆਹਾ ਟਾਈਮ ਤੇ ਮੈਨੂੰ ਮਨਦੀਪ ਜੀ ਦਾ ਨੰਬਰ ਨਾ ਯਾਦ ਆਵੇ।
ਦਮੂ ਆ ਸੂਟ ਚੱਕੀ ਪੁੱਤ ਇੱਧਰ, ਦਾਗ ਦੁਗ ਨਾ ਲੱਗ ਜੇ। ਹੂੰ।
ਕੁਲਵਿੰਦਰ ਕਹਿੰਦਾ ਫਲਾਣੇ ਦਾ, ਮੈਂ ਕਿਹਾ ਨਹੀਂ ਆਪਾਂ, ਮੈਂ ਕਿਹਾ ਮੈਨੂੰ ਨਾ ਪਤਾ ਕਰ ਲੈਂਦੋ ਕੀ ਉਹਨਾਂ ਦਾ ਅੰਕਲ ਦਾ।
ਉਦੋਂ ਜਦੋਂ ਨੌ ਪਤਾ ਕਰਨਾ ਸੀਗਾ,
ਹੂੰ।
ਉਹ ਮਿੰਟ ਵਿੱਚ ਮਸ਼ੀਨ 'ਚ ਲੈ ਕੇ ਮੇਰਾ ਤੇ ਉਤਰਾ ਹਾਸਾ ਹੀ ਨਾ ਰੁਕੇ, ਉਹਨੇ ਕਿੱਥੋਂ ਮੈਨੂੰ ਹਾਸਾ ਆਈ ਜਾਵੇ।
ਉਹਨਾਂ ਦੋ ਤਿੰਨ ਪਟਾਕੇ ਮਾਰ ਕੇ ਦੇਖੇ, ਪਟਾਕੇ ਵੱਜੇ ਨਹੀਂ ਉਹਦੇ।
ਹੋਰ ਚਾਬੀਆਂ
ਵੱਜੇ ਨਹੀਂ।
ਵੱਜੇ
ਨਾ,
ਘੁਮਾ ਕੇ ਤੇ ਰੇਸ ਦੇ
ਵੱਜੇ ਨਹੀਂ।
ਨਾ,
ਨਹੀਂ ਵੱਜੇ।
ਉਹ ਨਹੀਂ ਵੱਜਦੇ ਫਿਰ।
ਕਿਉਂ ਨਹੀਂ ਵੱਜਦੇ?
ਨਹੀਂ ਪੁੱਤ, ਮਾਰ ਕੇ ਨਹੀਂ
ਕੱਲ ਤਿੰਨ ਵਾਰੀ ਵੱਜੇ, ਅਸੀਂ ਦਵਾਈ ਲੈਣ ਗਏ ਆ ਕੱਲ।
ਹੋਰ
ਉਹ ਤਾਂ ਬੈਕ ਫਾਇਰ 'ਚ ਹੁੰਦੇ ਨੇ ਯਾਰ।
ਚੱਕਰ ਪੈ ਜਾਂਦਾ।
ਆਹੋ, ਬੈਕ ਫਾਇਰ ਹੀ ਕੱਢਦੇ ਨੇ ਉਹ ਫਿਰ।
ਫਿਰ ਜਦੋਂ ਵੱਜੇ ਨਹੀਂ ਨਾ,
ਉਹ ਹਰੇਕ 'ਚ ਹੀ ਹੁੰਦਾ, ਉਹ ਹਰੇਕ 'ਚ ਹੀ ਹੁੰਦਾ ਹੈ।
ਜਦੋਂ ਵੱਜੇ ਨਹੀਂ, ਫਿਰ ਕਹਿੰਦਾ ਭਾਈ ਸਲੈਂਸਰ ਚੇਂਜ ਕਰਾਓ ਕਹਿੰਦਾ ਫਿਰ।
ਕਹਿੰਦਾ ਸੰਸਾ ਚੇਂਜ ਕਰਾ ਲਓ, ਕਹਿੰਦਾ ਚਲਾਨ ਬੜਾ ਮਹਿੰਗਾ ਕਹਿੰਦਾ।
ਨਹੀਂ, ਮਤਲਬ ਪਟਾਕੇ ਵੱਜਣੇ ਚਾਹੀਦੇ ਸੀ।
ਨਾ, ਉਦਣ ਤੁਹਾਨੂੰ ਅਵਤਾਰ ਕਹਿੰਦਾ ਸੀ ਨਾ, ਤੁਸੀਂ ਕਹਿੰਦੇ ਨਾ ਜੀ।
ਵੱਜਣੇ ਚਾਹੀਦੇ।
ਵੱਜਣੇ ਨਹੀਂ ਚਾਹੀਦੇ, ਉਹ ਕਹਿੰਦੇ ਜੇ ਵੱਜ ਗਏ ਤਾਂ ਫਿਰ ਚਲਾਉ ਨਹੀਂ ਚਲਾਨ ਕਰਾਂਗੇ।
ਨਹੀਂ ਤੇ ਫਿਰ ਨਹੀਂ ਵੱਜੇ।
ਉਹਦਾ ਬੋਲੋ ਵੱਜੇ
ਨਹੀਂ ਵੱਜਦੇ।
ਰੱਬ ਵੱਲੋਂ
ਨਹੀਂ ਹੈਗੇ।
ਰੱਬ ਵੱਲੋਂ ਕੀ ਯਾਰ, 24 ਮਾਡਲ ਨਹੀਂ ਵੱਜਦੇ ਪਟਾਕੇ 24 ਮਾਡਲ।
ਵੱਜੇ ਹੀ ਨਹੀਂ ਹੈਗੇ। ਕੋਈ ਨਾ, ਤੈਨੂੰ ਮਾਰ ਕੇ ਦਿਖਾਊਗਾ ਅਵਤਾਰ ਉਦਣ।
ਜਦੋਂ ਤੁਰਦੇ ਨੇ ਤੇ ਤੁਰੀ ਜਾਂਦੇ ਉਦੋਂ ਵੱਜੀ ਜਾਂਦੇ ਨੇ।
ਉਦੋਂ ਬੈਕ ਫਾਇਰ ਵੱਜ, ਚਾਚੂ ਆਪ ਹੀ ਖਾਣ ਲੱਗ ਪਏ।
ਉਹ ਤਾਂ ਫਿਰ ਇੰਨਾ ਕੁ ਤਾਂ ਹੁੰਦਾ ਹੈ।
ਨਾਲੇ ਉਹ ਇੰਨੇ ਖੁਸ਼, ਨਾਲੇ ਹੱਸੀ ਜਾਣ ਤੇ ਨਾਲੇ ਅਸੀਂ ਖਲੋਤੇ।
ਮੋਟਾ ਹੋ ਗਿਆ।
ਤੇ ਮੇਰਾ ਤਾਂ ਹੱਸਣਾ, ਮੈਂ ਕਿਹਾ ਭਰਾਵਾ ਅਸੀਂ ਤੇ ਬੁੱਢੇ ਖੁੰਡ ਚੁੱਕ ਕੇ ਰਾਜੀ ਨਹੀਂ, ਸਾਡੇ ਘਰੇ ਕੋਈ ਹੋਰ ਸੰਦ ਨਹੀਂ, ਅਸੀਂ ਤਾਂ ਲੈਣ ਤਾਂ।
ਖਾਣਾ ਨਹੀਂ।
ਫੇਵਰੇਟ ਕਰਨੀ ਸੀ।